ਇਹ ਵੀ ਨਹੀਂ ਸੋਚਦੇ ਕਿ ਉਹ ਗਲਤ ਤਰੀਕੇ ਨਾਲ ਜਾ ਰਹੇ ਨੇ। ਹੁੰਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਜਾ ਕੇ ਸੈਟਲ ਹੋ ਹੀ ਜਾਵਾਂਗੇ, ਇੱਕ ਵਾਰ ਆਪਾਂ ਬਾਰਡਰ ਜ਼ਰੂਰ ਟੱਪ ਜਾਈਏ। 1 ਲੱਖ ਦੇ ਏੜ ਗੇੜ ਦੇ ਵਿੱਚ ਉਹਨਾਂ ਦੀ ਤਾਦਾਦ ਹੈ, ਯਾਨੀ ਕਿ ਜੇਲ੍ਹਾਂ ਦੇ ਵਿੱਚ ਹੀ 1 ਲੱਖ ਬੰਦਾ ਬੰਦ ਹੈ ਜੀ।
ਯੂਨਾਈਟਿਡ ਨੇਸ਼ਨਜ਼ ਦੇ ਵਿੱਚ ਤੇ ਹੋਰ ਖੇਤਰਾਂ ਦੇ ਵਿੱਚ 50,000 ਤੋਂ ਵੱਧ ਨੇ। ਕਿ ਲੋਕਾਂ ਦਾ ਵਿਦੇਸ਼ ਜਾਣ ਦਾ ਰੁਝਾਨ ਕਿੰਨਾ ਵੀ ਇੱਕ ਵਾਰੀ ਜਹਾਜ਼ ਦੇ ਫੰਘਾਂ ਨੂੰ ਹੱਥ ਪਾ ਲਈਏ, ਫਿਰ ਮੈਂ ਜਾਣਾ ਤੇ ਮੈਂ ਜਾਣਾ। ਔਰ ਆਪਣੇ ਆਪ ਨੂੰ ਵੀ ਗਵਾ ਲਓ, ਮਾਪਿਆਂ ਨੂੰ ਜ਼ਮੀਨਾਂ ਵੇਚ-ਵੇਚ ਕੇ ਬੇਘਰ ਕਰਦੇ ਹੋ ਤੇ ਮੁੜ ਕੇ ਜਾ ਕੇ ਉੱਥੇ ਜੇਲ੍ਹਾਂ 'ਚ ਬਹਿ ਜਾਓ।
ਢਿੱਲੋਂ ਸਾਹਿਬ, ਵਿਦੇਸ਼ ਜਾਣ ਦਾ ਰੁਝਾਨ ਨੌਜਵਾਨਾਂ ਦੇ ਵਿੱਚ ਕਾਫੀ ਦੇਖਣ ਨੂੰ ਮਿਲਦਾ ਹੈ ਤੇ ਨੌਜਵਾਨ ਇਹ ਵੀ ਨਹੀਂ ਸੋਚਦੇ ਕਿ ਉਹ ਗਲਤ ਤਰੀਕੇ ਨਾਲ ਜਾ ਰਹੇ ਨੇ। ਹੁੰਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਜਾ ਕੇ ਸੈਟਲ ਹੋ ਹੀ ਜਾਵਾਂਗੇ, ਇੱਕ ਵਾਰ ਆਪਾਂ ਬਾਰਡਰ ਜ਼ਰੂਰ ਟੱਪ ਜਾਈਏ। ਪਰ ਪਿੱਛੇ ਜਿਹੇ ਅਮਰੀਕਾ ਨੇ ਕਈ ਲੋਕਾਂ ਨੂੰ ਡਿਟੇਨ ਕੀਤਾ, ਕਈਆਂ ਨੂੰ ਵਾਪਸ ਭੇਜ ਦਿੱਤਾ, ਕਈ ਤਾਂ 2-2.5 ਮਹੀਨੇ ਦਾ ਸਫ਼ਰ ਤੈਅ ਕਰਕੇ ਪਹੁੰਚੇ ਸੀ ਤੇ ਅਗਲੇ ਦਿਨ ਹੀ ਵਾਪਸ ਮੋੜ ਦਿੱਤੇ ਗਏ। ਸਮਾਂ, ਪੈਸਾ, ਭਵਿੱਖ ਦਾਅ ਦੇ ਉੱਤੇ ਲੱਗ ਗਿਆ। ਤੇ ਹੁਣ ਜੇਕਰ ਇੱਕ ਰਿਪੋਰਟ ਦੀ ਗੱਲ ਕਰੀਏ ਤਾਂ ਉਹਦੇ ਮੁਤਾਬਕ ਵਿਦੇਸ਼ ਦੀਆਂ ਜੇਲ੍ਹਾਂ ਦੇ ਵਿੱਚ ਜਿਹੜੇ ਲੋਕ ਬੰਦ ਨੇ, ਖਾਸ ਕਰ ਪੰਜਾਬੀ, ਉਹ 1 ਲੱਖ ਦੇ ਏੜ ਗੇੜ ਦੇ ਵਿੱਚ ਉਹਨਾਂ ਦੀ ਤਾਦਾਦ ਹੈ, ਯਾਨੀ ਕਿ ਜੇਲ੍ਹਾਂ ਦੇ ਵਿੱਚ ਹੀ 1 ਲੱਖ ਬੰਦਾ ਬੰਦ ਹੈ ਜੀ।
ਇਹ ਬੜੀ ਅੱਖਾਂ ਖੋਲ੍ਹਣ ਵਾਲੀ ਰਿਪੋਰਟ ਹੈ। ਹੈ ਕਿੱਥੇ ਨੇ? ਮੁੱਖ ਦੇਸ਼ ਕੀ ਹੈ ਇਹਨਾਂ ਦੇ ਵਿੱਚ? ਹੈ ਕੈਨੇਡਾ, ਅਮਰੀਕਾ ਤੇ ਯੂਰਪ ਦੇ ਦੇਸ਼ ਕਿਹੜੇ-ਕਿਹੜੇ ਨੇ? ਸਾਊਦੀ ਅਰਬ, ਕੁਵੈਤ, ਸੰਯੁਕਤ ਅਰਬ ਅਮੀਰਾਤ, ਕਤਰ, ਨੇਪਾਲ, ਪਾਕਿਸਤਾਨ, ਅਮਰੀਕਾ, ਲੰਕਾ, ਸਪੇਨ, ਰੂਸ, ਇਜ਼ਰਾਈਲ, ਚੀਨ, ਬੰਗਲਾਦੇਸ਼ ਅਤੇ ਅਰਜਨਟੀਨਾ। ਇਹਨਾਂ ਦੀਆਂ ਜੇਲ੍ਹਾਂ ਦੇ ਵਿੱਚ 10,000 ਤੋਂ ਵੱਧ ਲੋਕ ਨੇ। ਯੂਨਾਈਟਿਡ ਨੇਸ਼ਨਜ਼ ਦੇ ਵਿੱਚ ਤੇ ਹੋਰ ਖੇਤਰਾਂ ਦੇ ਵਿੱਚ 50,000 ਤੋਂ ਵੱਧ ਨੇ। ਔਰ ਗਏ ਕਿਵੇਂ ਨੇ? ਗੈਰ ਕਾਨੂੰਨੀ ਗਤੀਵਿਧੀਆਂ, ਵੀਜ਼ਿਆਂ ਦੀ ਨਿਯਮਾਂ ਦੀਆਂ ਉਲੰਘਣਾ। ਤੇ ਕੁੱਲ ਦੇਸ਼ ਪਤਾ ਕਿੰਨੇ ਨੇ ਧਰਮਿੰਦਰ ਸਿੰਘ? 86। ਜਿੱਥੇ ਜਿੱਥੇ ਇਹ ਲੋਕ ਨਜ਼ਰਾਂ ਤੇ ਇਹਨਾਂ ਨੂੰ ਸਰਕਾਰੀ ਜਿਹੜੀ ਸਹਾਇਤਾ ਹੈ ਉਹ ਵੀ ਅਸਰਹੀਨ ਨਜ਼ਰ ਆਉਂਦੀ ਹੈ। ਤੁਸੀਂ ਇਹ ਚੀਜ਼ਾਂ, ਇਹੋ ਜਿਹੀਆਂ ਰਿਪੋਰਟਾਂ ਇਹ ਸਾਬਤ ਕਰਦੀਆਂ ਨੇ ਕਿ ਲੋਕਾਂ ਦਾ ਵਿਦੇਸ਼ ਜਾਣ ਦਾ ਰੁਝਾਨ ਕਿੰਨਾ ਵੀ ਇੱਕ ਵਾਰੀ ਜਹਾਜ਼ ਦੇ ਫੰਘਾਂ ਨੂੰ ਹੱਥ ਪਾ ਲਈਏ, ਫਿਰ ਮੈਂ ਜਾਣਾ ਤੇ ਮੈਂ ਜਾਣਾ। ਹੋਰ ਤਾਂ ਕਿਸੇ ਨੇ ਜਾਣਾ ਨਹੀਂ ਕਿਉਂਕਿ ਗਲਤ ਤਰੀਕੇ ਨਾਲ ਗਿਆ ਹੈਗਾ। ਇਹ ਬੜੀ ਇੱਕ ਅਜੀਬ ਕਿਸਮ ਦੀ ਰਿਪੋਰਟ ਹੈ ਕਿ ਕਿਉਂ ਇਹ ਦੇਖਣ ਦੇ ਬਾਵਜੂਦ ਕਿ ਕੋਈ ਜਾ ਰਿਹਾ ਹੈਗਾ ਡੰਕੀ ਲਾ ਕੇ, ਉਹ ਵੀ ਗੈਰ ਕਾਨੂੰਨੀ ਤਰੀਕਾ, ਕੋਈ ਹੋਰ ਤਰੀਕੇ ਨਾਲ ਜਾ ਰਿਹਾ, ਕੋਈ ਹੋਰ ਤਰੀਕੇ ਨਾਲ ਜਾ ਰਿਹਾ ਹੈ, ਤੇ ਇਹਨਾਂ ਸਾਰਿਆਂ ਦੇ ਵਿੱਚ ਜੋ ਕੁਝ ਵਾਪਰ ਰਿਹਾ ਹੈ, ਉਹ ਸਾਡੀਆਂ ਅੱਖਾਂ ਦੇ ਸਾਹਮਣੇ ਹੈ। ਇਹ ਚੀਜ਼ਾਂ ਤਾਂ ਬਹੁਤ ਗਲਤ ਤਰੀਕੇ ਦੇ ਨਾਲ ਹੈ। ਇਹ ਜਿਹੜਾ ਗਲਤ ਰੁਝਾਨ ਬਣਿਆ ਹੋਇਆ ਹੈ, ਬਹੁਤ ਠੱਗਾ ਠੋਰੀਆਂ ਦੇ ਬਾਵਜੂਦ ਵੀ ਸਾਡੇ ਲੋਕ ਹਟਦੇ ਨਹੀਂ। ਕਥਿਤ ਰੂਪ ਦੇ ਵਿੱਚ ਇਹ ਰੁਝਾਨ ਵਧੇ ਹੋਏ ਨੇ ਤੇ 1 ਲੱਖ ਪੰਜਾਬੀ ਹੋਵੇ, ਇਹਦਾ ਮਤਲਬ ਪੰਜਾਬੀਆਂ ਨੂੰ ਜਹਾਜ਼ ਦੇ ਫੰਘਾਂ ਨੂੰ ਹੱਥ ਪਾਉਣ ਦੀ ਆਦਤ ਜ਼ਿਆਦਾ ਹੈ। ਇਹ ਰਿਪੋਰਟ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜਿਹੜਾ ਹੈਗਾ ਸਵਾਲ ਖੜ੍ਹੇ ਕਰਦੀ ਹੈ ਔਰ ਮੈਂ ਸਮਝਦਾ ਕਿ ਸਾਡੀਆਂ ਸਰਕਾਰਾਂ ਵਾਸਤੇ ਵੀ ਇੱਕ ਬਹੁਤ ਵੱਡਾ ਸਬਕ ਨਜ਼ਰ ਲੈ ਕੇ ਆਉਂਦੀ ਹੈ ਕਿ ਇਹਦੇ ਤੇ ਕੋਈ ਨਾ ਕੋਈ ਕਾਨੂੰਨ ਦੇ ਵਿੱਚ ਹੋਰ ਤਬਦੀਲੀ ਕਰਕੇ ਸਖਤੀ ਲਿਆਉਣੀ ਚਾਹੀਦੀ ਹੈ। ਔਰ ਆਪਣੇ ਆਪ ਨੂੰ ਵੀ ਗਵਾ ਲਓ, ਮਾਪਿਆਂ ਨੂੰ ਜ਼ਮੀਨਾਂ ਵੇਚ-ਵੇਚ ਕੇ ਬੇਘਰ ਕਰਦੇ ਹੋ ਤੇ ਮੁੜ ਕੇ ਜਾ ਕੇ ਉੱਥੇ ਜੇਲ੍ਹਾਂ 'ਚ ਬਹਿ ਜਾਓ। ਕੌਣ ਕਹੂਗਾ ਤੁਹਾਨੂੰ ਤੁਸੀਂ ਸਿਆਣੇ ਬੰਦੇ ਹੋ?